ਜਿੱਥੇ ਦਇਆ ਹੀ ਨਹੀਂ ਉੱਥੇ ਧਰਮ ਕਿੱਥੇ ਆਵੇਗਾ। ਪੰਜ ਪਿਆਰੇ ਬੜੇ ਸੋਹਣੇ ਨਾਮ, ਪੰਜਾਂ ਪਿਆਰਿਆਂ ਦੇ ਨਾਮਾਂ 'ਚ ਬਹੁਤ ਵੱਡੀ ਫਿਲਾਸਫੀ ਹੈ, ਬਹੁਤ ਵੱਡੀ ਪ੍ਰਿੰਸੀਪਲ ਅਸੂਲ ਛਿਪੇ ਹੋਏ ਨੇ। ਦਇਆ, ਪਹਿਲੇ ਪਿਆਰੇ ਭਾਈ ਦਇਆ ਰਾਮ ਖੱਤਰੀ ਲਾਹੌਰ ਦੇ ਰਹਿਣ ਵਾਲੇ। ਜੇ ਦਇਆ ਆਵੇਗੀ ਨਾ, ਦਇਆ ਹੋਵੇਗੀ ਜੇ, ਫੇਰ ਹੀ ਭਾਈ ਮਨ ਦੇ ਵਿੱਚ ਧਰਮ ਆਉਂਦਾ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਦਇਆ ਨਹੀਂ ਤਾਂ ਉਹ ਧਰਮੀ ਵੀ ਨਹੀਂ ਬਣ ਸਕਦਾ ਕਦੇ। ਜੇ ਦਇਆ ਨਹੀਂ, ਦਇਆ ਦੇ ਵਿੱਚੋਂ ਹੀ ਧਰਮ ਜਨਮ ਲੈਂਦਾ ਹੈ। ਪਹਿਲੇ ਪਿਆਰੇ ਆਏ ਭਾਈ ਦਇਆ ਰਾਮ ਜੀ, ਦੂਜੇ ਆਏ ਭਾਈ ਧਰਮਦਾਸ ਜੀ। ਦਇਆ ਰਾਮ ਆਏ ਲਾਹੌਰ ਤੋਂ, ਜਿੱਥੇ ਕਹਿੰਦੇ ਸੀ ਚਾਰ ਪਹਿਰ ਸਵਾ ਪਹਿਰ ਰਾਤ ਰਹਿੰਦਿਆਂ ਹੀ ਜ਼ੁਲਮ ਹੋਣਾ ਆਰੰਭ ਹੋ ਜਾਂਦਾ ਸੀ। ਉਹ ਲਾਹੌਰ ਤੋਂ ਦਇਆ ਖਿੱਚ ਲਿਆਂਦੀ ਮਹਾਰਾਜ। ਦਿੱਲੀ ਤੋਂ ਧਰਮ ਲਿਆਂਦਾ, ਜਿੱਥੋਂ ਇਹ ਦਿੱਲੀ ਨੂੰ ਸਿਆਸਤ ਦੀ ਕਿੱਲੀ ਆਖਿਆ ਜਾਂਦਾ ਸੀ। ਰਾਜ ਭਾਗ ਵਾਸਤੇ ਆਪਣੇ ਸੱਕੇ ਭਰਾਵਾਂ ਨੂੰ, ਭੈਣਾਂ ਨੂੰ, ਪਿਓਾਂ ਨੂੰ ਮਾਰਿਆ ਜਾਂਦਾ ਸੀ। ਸਿਆਸਤ ਦੇ ਵਿੱਚੋਂ ਧਰਮ ਲੈ ਦਇਆ ਆਈ, ਭਾਈ ਦਇਆ ਸਿੰਘ ਆਏ, ਫਿਰ ਧਰਮ ਸਿੰਘ ਆ ਗਿਆ। ਫਿਰ ਆਇਆ ਭਾਈ ਹਿੰਮਤ ਸਿੰਘ, ਜਗਨਨਾਥਪੁਰੀ ਦਾ ਰਹਿਣ ਵਾਲਾ। ਜਗਨਨਾਥਪੁਰੀ ਜਿਹੜੀ ਮੂਰਤੀ ਬਣੀ ਹੈ ਨਾ ਕ੍ਰਿਸ਼ਨ ਦੀ, ਉਹਦੇ ਹੱਥ ਨਹੀਂ ਹਨ। ਹੁਣ ਜਿਹੜੇ ਬੰਦੇ ਦੇ ਹੱਥ ਨਾ ਹੋਣ, ਉਹਦੇ ਕੋਲ ਹਿੰਮਤ ਕਿੱਥੋਂ ਹੋਵੇਗੀ? ਹੱਥਾਂ ਤੋਂ ਬਿਨਾਂ ਤਾਕਤ ਹਿੰਮਤ ਕਿੱਥੋਂ ਆਵੇਗੀ? ਜਗਨਨਾਥਪੁਰੀ ਤੋਂ ਮਹਾਰਾਜ ਨੇ ਹਿੰਮਤ ਸੱਦ ਲਈ। ਹਿੰਮਤ ਦੱਸ ਦਿੱਤਾ, ਧਰਮੀ ਬਣ ਕੇ ਹਿੰਮਤ ਕਰਨੀ ਹੈ। ਅੰਮ੍ਰਿਤ ਵੇਲੇ ਜਾਗਣ ਦੀ, ਬਾਣੀ ਪੜ੍ਹਨ ਦੀ, ਨਾਮ ਜਪਣ ਦੀ, ਸਤਸੰਗ ਕਰਨ ਦੀ। ਇਹ ਹਿੰਮਤ ਕਰਾਂਗੇ ਨਾ ਧਰਮੀ ਬਣ ਕੇ, ਅਗਲੀ ਪੌੜੀ, ਅਗਲੀ ਮੰਜ਼ਿਲ ਸਾਨੂੰ ਤਾਂ ਪ੍ਰਾਪਤ ਹੋਵੇ। ਹਿੰਮਤ ਕਰਾਂਗੇ ਤਾਂ ਇਹਦਾ ਫਲ ਕੀ ਮਿਲੇਗਾ? ਹਿੰਮਤ ਦਾ ਫਲ ਮਿਲੇਗਾ ਮੋਹ ਕਮ। ਚੌਥੇ ਪਿਆਰੇ ਦਵਾਰਕਾ ਤੋਂ ਆਏ ਮੋਹ ਕਮ। ਦਵਾਰਕਾ ਉਹ ਨਗਰੀ ਕਿਤੇ ਕ੍ਰਿਸ਼ਨ ਆਪਣੀ ਰਣ ਭੂਮੀ ਛੱਡ ਕੇ, ਜੰਗ ਕਰਦਾ ਕਰਦਾ ਛੱਡ ਕੇ ਜੰਗਲਾਂ 'ਚ ਬਹਿ ਗਿਆ ਸੀ ਲੋਕ, ਮੋਹ ਦੇ ਵਸ ਹੋਇਆ। ਮੋਹ ਕੰਮ ਉੱਥੋਂ ਮਹਾਰਾਜ ਨੇ ਸੱਦ ਲਿਆ, ਜਿੱਥੋਂ ਮੋਹ ਦੇ ਵਿੱਚ ਪੈ ਕੇ ਕ੍ਰਿਸ਼ਨ ਨੇ ਜੰਗ ਛੱਡ ਦਿੱਤਾ ਸੀ। ਉੱਥੋਂ ਮੋਹ ਕੰਮ ਸੱਦ ਲਿਆ ਵੀ ਇਹਦੇ ਅੰਦਰ ਮੋਹ ਹੀ ਨਹੀਂ ਰਿਹਾ, ਮੋਹ ਘਟ ਗਿਆ, ਵਿਕਾਰ ਘਟ ਗਏ, ਔਗਣ ਘਟ ਗਏ।
ਹੁਣ ਜਦੋਂ ਦਇਆ ਆਈ ਫਿਰ ਧਰਮ ਆਵੇਗਾ, ਧਰਮ ਆ ਕੇ ਆਪਾਂ ਹਿੰਮਤ ਕੀਤੀ ਤੇ ਫਿਰ ਅੰਦਰੋਂ ਮੋਹ ਘਟੇਗਾ, ਵਿਕਾਰ ਘਟਣਗੇ, ਔਗਣ ਘਟਣਗੇ। ਫਿਰ ਬਿਦਰ ਤੋਂ ਆ ਗਿਆ ਭਾਈ ਸਾਹਿਬ ਦਾਸ। ਬਿਦਰ ਚਾਚਾ ਸੀ ਦਰਯੋਧਨ ਦਾ, ਪਰ ਦਰਯੋਧਨ ਨੇ ਆਪਣੇ ਚਾਚੇ ਦੀ ਕਦੇ ਗੱਲ ਹੀ ਨਹੀਂ ਸੀ ਸੁਣੀ, ਕੋਈ ਆਖੇ ਹੀ ਨਹੀਂ ਸੀ ਲੱਗਿਆ। ਸਾਹਿਬ ਤਾਂ ਉਹਨੂੰ ਕੀ ਬਣਾਉਣਾ ਸੀ, ਨੌਕਰਾਂ ਵਰਗਾ ਸਲੂਕ ਕਰਦਾ ਸੀ, ਨੌਕਰਾਂ ਵਰਗਾ। ਸਤਿਗੁਰਾਂ ਨੇ ਉਸ ਬਿਦਰ ਦੇ ਵਿੱਚੋਂ ਸਾਹਿਬ ਨੂੰ ਸੱਦ ਲਿਆ। ਕਹਿਣ ਦਾ ਭਾਵ ਹੈ ਦਇਆ ਆਏਗੀ, ਧਰਮ ਆਵੇਗਾ, ਧਰਮ ਆ ਕੇ ਹਿੰਮਤ ਕਰਾਂਗੇ, ਹਿੰਮਤ ਕਰਾਂਗੇ ਤਾਂ ਵਿਕਾਰ ਮੋਹ ਮਾਇਆ ਘਟੇਗੀ। ਮੋਹ ਮਾਇਆ ਜਦੋਂ ਘਟ ਗਈ ਤਾਂ ਫਿਰ ਸਾਹਿਬ ਦੇ ਵਿੱਚ ਮਿਲਾਵਾ ਹੋ ਜਾਵੇਗਾ। ਇਹ ਨੇ ਪਵਿੱਤਰ ਨਾਮ ਪੰਜਾਂ ਪਿਆਰਿਆਂ ਦੇ। ਕਿੱਡੀ ਵੱਡੀ ਸਿੱਖਿਆ ਦੇ ਜਾਂਦੇ। ਇਹ ਪੰਜ ਨਾਵਾਂ ਦੇ ਵਿੱਚ ਹੀ ਜੀਵਨ ਦਾ ਰਹੱਸ ਹੈ ਨਾ, ਜਿਹੜਾ ਜੀਵਨ ਦਾ ਫਾਰਮੂਲਾ ਜ਼ਿੰਦਗੀ ਜਿਉਣ ਦਾ, ਇਹ ਪੰਜਾਂ ਪਿਆਰਿਆਂ ਦੇ ਨਾਵਾਂ ਦੇ ਵਿੱਚ ਹੀ ਲੁਕਿਆ ਹੋਇਆ। ਜੇ ਕਿਤੇ ਧਿਆਨ ਦੇ ਨਾਲ ਆਪਾਂ ਸਰਵਣ ਕਰ ਲਈਏ, ਉਹਨਾਂ ਦੇ ਉੱਤੇ ਦ੍ਰਿੜਤਾ ਦੇ ਨਾਲ ਪਹਿਰਾ ਦਈਏ, ਵੇਖੀਏ, ਵਿਚਾਰੀਏ।